ਬਲਾਕ ਢਿਲਵਾਂ ਦੇ ਪਿੰਡ ਬਿਜਲੀ ਨੰਗਲ ਵਿਖੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਵਾਸੀਆਂ ਤੇ NRI ਭਰਾ ਸਹਿਯੋਗ ਨਾਲ ਸਲਾਨਾ ਜੋੜ ਮੇਲਾ ਸ਼ਰਧਾਪੂਰਵਕ ਮਨਾਇਆ ਗਿਆ। ਇਸ ਮੌਕੇ ਪ੍ਰਸਿੱਧ ਕਲਾਕਾਰ ਰਾਏ ਜੁਝਾਰ ਅਤੇ ਹੋਰ ਲਖਵਿੰਦਰ ਕੋਟੀਆ ਅਤੇ ਕਾਫੀ ਸਾਰੇ ਕਲਾਕਾਰਾਂ ਨੇ ਆਪਣੇ ਗੀਤ ਗਾ ਕੇ ਜਿਨ੍ਹਾਂ ਦਾ ਲੋਕਾਂ ਨੇ ਆਨੰਦ ਮਾਣਿਆ ਤੇ ਲੰਗਰ ਜਿਹੜਾ ਗੁਰੂ ਦਾ ਅਟੁੱਟ ਵਰਤਾਇਆ ਗਿਆ। ਜ਼ਿਆਦਾ ਜਾਣਕਾਰੀ ਲਈ ਚੱਲਦੇ ਹਾਂ ਆਪਾਂ ਪਿੰਡ ਬਿਜਲੀ ਨੰਗਲ।
ਜੁਗ ਜੁਗ ਜਿਉਣ ਘਰ ਵਾਲੀਆਂ, ਜੁਗ ਜੁਗ ਜਿਉਣ ਘਰ ਵਾਲੀਆਂ। ਓ ਜੁਗ ਜੁਗ ਜਿਉਣ ਘਰ ਵਾਲੀਆਂ, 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 ਜੁਗ ਜੁਗ ਜਿਉਣ ਘਰ ਵਾਲੀਆਂ।
ਸ਼ਾਨਦਾਰ, ਤੂੰ ਵੀਰ ਸ਼ਾਨਦਾਰ, ਤੂੰ ਵੀਰ ਸ਼ਾਨਦਾਰ, ਤੂੰ ਵੀਰ ਸ਼ਾਨਦਾਰ।
ਸਦਕੇ ਜਾਵਾਂ ਇਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਨਾਲ ਨਿਭਾ, ਜਿਨ੍ਹਾਂ ਨੀਵਿਆਂ ਨਾਲ ਨਿਭਾ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓ, ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓ, ਕਦੀ ਆਪਣੇ ਆਪ ਨੂੰ ਪੜ੍ਹਿਆ ਈ? ਭੱਜ ਭੱਜ ਵੜਦਾ ਮੰਦਰ ਮਸੀਤ, ਕਦੀ ਆਪਣੇ ਅੰਦਰ ਤੂੰ ਵੜਿਆ ਈ?
22ਵਾਂ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਲੱਖਦਾਤਾ ਪੀਰ, ਧੰਨ ਧੰਨ ਗੂਗਾ ਜ਼ਾਹਰ ਪੀਰ, ਉਹਨਾਂ ਦੀ ਰਹਿਮਤ ਦੇ ਹੇਠ ਇਹ ਮੇਲਾ ਹਰ ਸਾਲ ਹੀ ਬੜੀ ਧੂਮ ਧਾਮ ਨਾਲ ਸਾਰਾ ਸਾਡਾ ਪਿੰਡ, ਸਾਡੀ ਗ੍ਰਾਮ ਪੰਚਾਇਤ ਬਿਜਲੀ ਨੰਗਲ, ਹੋਰ ਸਾਡੇ NRI ਵੀਰ ਜੋ ਇਹਨੂੰ ਬਹੁਤ ਸ਼ਰਧਾ ਭਾਵਨਾ ਨਾਲ, ਬਹੁਤ ਧੂਮ ਧਾਮ ਨਾਲ ਇਹਨੂੰ ਇਸ ਦਿਨ ਨੂੰ ਮਨਾਉਂਦੇ ਆ। ਸਾਰੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਸਾਰੇ ਇਕੱਠੇ ਹੋ ਕੇ ਅੱਜ ਦੇ ਦਿਨ ਪੂਰਾ ਜਿਹੜਾ ਰਲ ਮਿਲ ਕੇ ਆਪਣੇ ਇਹਦਾ ਬਹੁਤ ਆਨੰਦ ਲੈ ਰਹੇ ਆ। ਬਹੁਤ ਵਧੀਆ।
ਮੇਲਾ ਕਰਾਇਆ ਜਾ ਰਿਹਾ ਜੀ?
ਇਹ ਅੱਜ 22ਵਾਂ ਸਾਲਾਨਾ ਜੋੜ ਮੇਲਾ ਹੈ ਜੀ।
ਕਿਵੇਂ ਕਿਵੇਂ ਪ੍ਰੋਗਰਾਮ ਕਰਾਇਆ, ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਸਾਡੀ ਬਹੁਤ ਅੱਗੇ ਵਧੂਗਾ ਜੀ। ਇਹਨਾਂ ਨੇ ਸਾਰਾ ਹੀ ਪ੍ਰੋਗਰਾਮ ਬਹੁਤ ਅੱਛੇ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ। ਲੰਗਰ ਦਾ ਪ੍ਰਬੰਧ ਵੀ ਬਹੁਤ ਵਧੀਆ ਚੱਲ ਰਿਹਾ ਸਾਰਾ ਹੀ।
ਤੇ ਬਹੁਤ ਵੱਡੇ ਵੱਡੇ ਕਲਾਕਾਰ ਪਹੁੰਚੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਮ ਰਾਏ ਜੁਝਾਰ ਸਾਹਿਬ ਦਾ ਆਉਂਦਾ ਵਾ। ਉਸ ਤੋਂ ਬਾਅਦ ਲਖਵਿੰਦਰ ਕੋਟਲੀ, ਧੰਜਲ ਸਾਹਿਬ, ਜਗਤਾਰ ਅਣਖੀਲਾ, ਹੋਰ ਵੀ ਕਈ ਕਲਾਕਾਰ ਆਏ ਆ ਜੋ ਆਪਣਾ ਸਹਿਯੋਗ ਇੱਥੇ ਸਟੇਜ ਤੇ ਦੇ ਰਹੇ ਨੇ। ਠੀਕ ਹੈ।